ਉਹ ਅੰਬਰਾਂ ਨੂੰ ਹੱਥ ਵੀ ਇਹ ਲੱਗ ਸਕਦਾ, ਜਨੂੰਨ ਹੋਣਾ ਚਾਹੀਦਾ। ਹੋਵੇ ਜੇ ਮੁਸੀਬਤਾਂ ਦੀ ਅੱਗ ਠਾਰਨੀ, ਤੱਤਾ ਖੂਨ ਹੋਣਾ ਚਾਹੀਦਾ। ਹੌਸਲੇ ਬਣਾਉਂਦੇ ਜਿਹੜੇ ਖੰਭ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਜਿਗਰੇ ਹੁੰਦੇ ਨੇ ਜਿਹਦੇ ਬੰਬ ਮਿੱਤਰੋ, ਜਿੱਤ ਉਹਨਾਂ ਦੀ ਹੁੰਦੀ ਆ। ਉਹ ਜਿਗਰੇ।
ਪ੍ਰਧਾਨ ਜੀ, ਜਿਹੜਾ ਅੱਜ ਇਹ ਤੁਸੀਂ ਇਕੱਠ ਇੱਕ ਕੀਤਾ ਹੋਇਆ, ਇਹ ਕਿਸ ਪਰਪਸ ਨੂੰ ਲੈ ਕੇ ਕੀਤਾ ਗਿਆ ਜੀ?
ਅਸੀਂ ਜੀ ਇਹ ਸਰਪੰਚੀ ਖਾਤਰ ਕੀਤਾ। ਇਹ ਆਪਣਾ ਸਮਾਜ ਸੇਵੀ ਮੁੰਡਾ ਹੈ, ਵਧੀਆ ਸੇਵਾ ਕਰਦਾ ਹੈ, ਕਿਸੇ ਪਾਰਟੀ ਨਾਲ ਲਗਾਅ ਨਹੀਂ। ਅਸੀਂ ਕੋਈ ਪੁਰਾਣੇ ਸਰਪੰਚਾਂ ਚੋਂ, ਰਾਜਨੀਤਿਕ ਚੋਂ ਨਹੀਂ ਲੈਤਾ, ਅਸੀਂ ਆਮ ਲੋਕਾਂ ਚੋਂ ਲੈ ਕੇ ਅਸੀਂ ਇਹਦੀ ਸਪੋਰਟ ਕਰ ਰਹੇ ਹਾਂ। ਇਹਦੀ ਮਾਤਾ ਜੀ ਸਰਪੰਚ ਖੜ੍ਹੇ ਨੇ, ਇਹਨਾਂ ਨੂੰ ਸਰਬਸੰਮਤੀ ਨਾਲ ਆਪਾਂ ਮੈਂਬਰ ਚੁਣਿਆ ਹੈਗਾ। ਤੇ ਅਸੀਂ ਹੁਣ ਵੱਧ ਤੋਂ ਵੱਧ ਨਗਰ 'ਚ ਬੇਨਤੀ ਕਰਨ ਜਾਂਦੇ ਹਾਂ ਵੀ ਵਿਕਾਸ ਕਰਾਉਣ ਦੀ ਖਾਤਰ ਇਹਨਾਂ ਪਰਿਵਾਰ ਨੂੰ ਆਪਾਂ ਸਮਾਂ ਦਿਓ ਵੱਧ ਤੋਂ ਵੱਧ, ਤੇ ਕਿਸੇ ਲਾਲਚ ਤੋਂ ਉੱਠ ਕੇ ਵੋਟਾਂ, ਬਿਨਾਂ ਲਾਲਚ ਤੋਂ ਵੋਟਾਂ ਪਾਓ। ਕਿਉਂ ਅਸੀਂ ਤਕੜੇ ਬੰਦਿਆਂ ਨਾਲ ਤਾਂ ਨਹੀਂ ਮੁਕਾਬਲਾ ਕਰ ਸਕਦੇ। ਉਹ ਪਾਰਟੀਆਂ ਦੇ ਤੌਰ ਤੇ ਆਪਣੇ ਫੰਡ ਲੈ ਕੇ ਲੋਕਾਂ ਤੇ ਖਰਚ ਕਰਕੇ ਕੱਲ੍ਹ ਨੂੰ ਆਪਾਂ ਨੂੰ ਪਾਰਟੀਆਂ ਨੂੰ ਵੇਚਦੇ ਹੈਗੇ। ਆਪਾਂ ਆਪਦੇ ਨਗਰ ਚੋਂ ਨੌਜਵਾਨ ਮੁੰਡਾ ਜਿਵੇਂ ਇਹ ਲੈਤਾ ਸਮਾਜ ਖਾਤਰ ਕੰਮ ਕਰਨ ਖਾਤਰ, ਇੱਕ ਆਪਾਂ ਕੰਮ ਕਰਾਉਂਦੇ ਰਹੀਏ, ਇਹੋ ਜਿਹੇ ਮੁੰਡਿਆਂ ਨੂੰ ਮੂਹਰੇ ਲਿਆਉਂਦੇ ਰਹੀਏ। ਇੱਕ ਇਹਨਾਂ ਨੂੰ ਸਮਾਂ ਦਿਓ, ਗਾਹਾਂ ਨੂੰ ਕੋਈ ਇਹੋ ਜਿਹਾ ਮੁੰਡੇ ਗਾਹਾਂ ਭਾਲ ਕੇ।
ਕੀ ਏਜੰਡਾ ਰਹੂਗਾ ਮੇਨ ਤੁਹਾਡੀ ਜਿਹੜੀ ਸਰਪੰਚੀ ਦਾ ਵੀ, ਜਾਂ ਕੋਈ ਕੰਮ ਆ ਜਿਹੜੇ ਵੱਖਰੇ ਕਰਨਾ ਚਾਹੋਗੇ?
ਵੱਖਰੇ ਅਸੀਂ ਕੰਮ ਇਹ ਕਰਾਂਗੇ, ਕਿਸੇ ਦਾ ਕਲੇਸ਼ ਹੈ, ਬੀਬੀ ਦਾ, ਕੁੜੀ ਦਾ, ਹੋਰ, ਅਸੀਂ ਬਿਨਾਂ ਲਾਲਚ ਤੋਂ ਉਹ ਨਿਬੇੜਾਂਗੇ, ਹਰ ਇੱਕ ਦੇ ਸਮਾਜੀ ਕੰਮ ਕਰਾਂਗੇ। ਜੋ ਕਿਤੇ ਵੀ ਡਿੱਕੇ ਵਾਲੇ ਕੰਮ ਨੇ, ਉਹ ਸਾਰ ਕੇ ਪਿੰਡ ਵਾਲੇ ਉਹ ਕਰਾਂਗੇ। ਕਿਸੇ ਵੀ ਗਰੀਬ ਨੂੰ, ਕਿਸੇ ਵੀ ਨੂੰ ਕਿਸੇ ਬਿਪਤਾ ਪੈਂਦੀ ਹੈ, ਉਹਦੇ ਨਾਲ ਵੱਧ ਤੋਂ ਵੱਧ ਹੱਥ ਮੋਢੇ ਨਾਲ ਮੋਢਾ ਜੋੜ ਕੇ ਹੋਵਾਂਗੇ। ਇਹਨਾਂ ਵੱਲੋਂ ਤਾਂ ਹੋਊਗਾ ਹੀ, ਜਿਹੜੇ ਅਸੀਂ ਨਾਲ ਤੁਰੇ ਵੇ ਹਾਂ, ਅਸੀਂ ਵੀ, ਸਾਡੇ ਵੀ ਬਾਰ ਹਰ ਵਕਤ ਖੁੱਲ੍ਹੇ ਨੇ। ਅਸੀਂ ਜਦੋਂ ਮਰਜ਼ੀ ਆਵੇ ਕੋਈ, ਬਿਨਾਂ ਲਾਲਚ ਤੋਂ ਹਰ ਇੱਕ ਦਾ ਕੰਮ ਕਰਾ ਕੇ ਦੇਵਾਂਗੇ। ਸਹੀ ਕੰਮ ਵਾਲੇ ਦੇ ਨਾਲ ਖੜਾਂਗੇ, ਗਲਤ ਕੰਮ ਵਾਲੇ ਨੂੰ ਅਗਲੇ ਨੂੰ ਅਸੀਂ ਕਹਾਂਗੇ, ਭਾਈ ਗਾਹਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ, ਵਧੀਆ ਕੰਮ ਕਰੋ, ਅਸੀਂ ਤੁਹਾਡੀ ਸਾਥ ਦੇਵਾਂਗੇ। ਇੰਨਾ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ।
ਸਿੰਘ ਜੀ, ਕੀ ਕਹਿਣਾ ਚਾਹੋਗੇ?
ਅਸੀਂ ਜੀ ਕਹਿਣਾ ਚਾਹੁੰਦੇ ਹਾਂ, ਪਿੰਡ ਦੇ ਵਿੱਚ ਚਿੱਟਾ ਨਸ਼ਾ ਨਹੀਂ ਵਿਕਣ ਦੇਵਾਂਗੇ। ਚਿੱਟੇ ਦੀ ਭੇਟ ਮੁੰਡੇ ਬਹੁਤ ਚੜ੍ਹ ਰਹੇ ਨੇ। ਮੁੰਡਿਆਂ ਨੂੰ ਵਧੀਆ ਗਰਾਊਂਡ ਬਣਾ ਕੇ ਦੇਵਾਂਗੇ। ਜਿੰਨੇ ਵੀ ਸਮਾਜ ਸੇਵਕ ਕੰਮ ਨੇ ਸਾਰੇ ਕਰਾਂਗੇ। ਕਿਸੇ ਨੂੰ ਥਾਣੇ ਨਹੀਂ ਜਾਣ ਦੇਵਾਂਗੇ। ਪੰਚਾਇਤ ਦੇ ਵਿੱਚ ਹੀ ਕੰਮ ਨਿਬੇੜੇ ਜਾਇਆ ਕਰਨਗੇ। ਗਲੀਆਂ ਨਾਲੀਆਂ ਦੇ ਕੰਮ ਤਾਂ ਚੱਲੀ ਜਾਂਦੇ ਆ, ਹੋ ਹੀ ਜਾਂਦੇ ਆ।
ਓਏ ਅੱਖਾਂ ਦੇ ਵਿੱਚ ਤੂੰ ਅੱਖਾਂ ਤਾਂ ਪਾ ਲੈ, ਮੇਰੇ ਵੱਲ ਨੂੰ ਕਰਕੇ ਮੂੰਹ ਮਿੱਤਰਾ। ਉੱਥੇ ਕਿਹੜਾ ਦੁਨੀਆ ਨੀ ਵਸਦੀ ਓ ਜਿੱਥੇ ਹੈ ਨਹੀਂ ਤੂੰ ਮਿੱਤਰਾ, ਉੱਥੇ ਕਿਹੜਾ ਦੁਨੀਆ ਨਹੀਂ ਵਸਦੀ ਓ ਜਿੱਥੇ ਹੈ ਨਹੀਂ ਤੂੰ ਮਿੱਤਰਾ।
ਵੇ ਕਿੰਨੇ ਸੋਹਣੇ ਸੀ ਲਿਖਦਾ ਗਾਣੇ, ਕਿਹੋ ਜਿਹੇ ਹਾਲਾਤਾਂ ਪੇਸ਼ ਪਿਆ। ਮੈਨੂੰ ਤਾਂ ਗੱਲ ਨਿੱਕੀ ਨੀ ਲੱਗਦੀ ਵੇ ਜਿੱਥੇ ਤੇਰਾ ਕਲੇਸ਼ ਪਿਆ। ਹਾਏ ਮੈਨੂੰ ਤਾਂ ਗੱਲ ਨਿੱਕੀ ਨੀ ਲੱਗਦੀ ਵੇ ਜਿੱਥੇ ਤੇਰਾ ਕਲੇਸ਼ ਪਿਆ। ਚੱਲ ਲਾ ਦੇ ਤੀਰ ਟਿਕਾਣੇ ਤੇ, ਲਾ ਦੇ ਤੀਰ ਟਿਕਾਣੇ ਵੇ ਜਿਹੜੇ ਸਮੇਂ ਤੋਂ ਮਿੱਥਿਆ।
ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ,
ਪਰ ਦੱਬਦਾ ਕਿੱਥੇ ਆ?
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ,
ਪਰ ਦੱਬਦਾ ਕਿੱਥੇ ਆ?
ਓ ਨੀਤਾਂ ਦੇ ਵਿੱਚ ਫਰਕ ਸੀ ਬੱਲੀਏ, ਮੈਨੂੰ ਤਾਂ ਪਤਾ ਸੀ ਚੀਟ ਹੋਊ। ਲੋਕਾਂ ਦੇ ਦਿਲਾਂ ਵਿੱਚ ਵਸਦਾ ਹੈ ਗੱਭਰੂ, ਕਿੱਥੋਂ ਕਿੱਥੋਂ ਡਿਲੀਟ ਹੋਊ। ਓ ਲੋਕਾਂ ਦੇ ਦਿਲਾਂ ਵਿੱਚ ਵਸਦਾ ਹੈ ਗੱਭਰੂ, ਕਿੱਥੋਂ ਕਿੱਥੋਂ ਡਿਲੀਟ ਹੋਊ।
ਓ ਹੋਰ ਕਿਹੜਾ ਤੂੰ ਦਿੱਲੀ ਜਿੱਤੀ ਵੇ, ਹੋਰ ਕਿਹੜਾ ਤੂੰ ਦਿੱਲੀ ਜਿੱਤੀ ਵੇ, ਦਿਲ ਹੀ।